ਸਾਡੇ ਸਭ ਤੋਂ ਵੱਡੇ ਭੈਣ ਜੀ ਭੈਣ ਅੰਮ੍ਰਿਤਕੌਰ ਖਾਲਸਾ انا ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਤੁਸੀਂ ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਜਿੱਥੋਂ ਮਾਤਾ ਜੀ ਬੀਬੀ ਪੁੰਦਰ ਖਾਲਸਾ ਨੇ ਆਪਣਾ ਕੰਮ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਸੀ ਉੱਥੋਂ ਤੁਸੀਂ ਕਮਾਨ ਸੰਭੋ ਤੁਸੀਂ ਆਓ ਅੱਗੇ ਆਓ ਜਿਵੇਂ ਸਾਡੇ ਮਾਤਾ ਜੀ ਨੇ ਕੌਮ ਦੀ ਸੇਵਾ ਕੀਤੀ ਹੈ ਉਸੇ ਤਰ੍ਹਾਂ ਆਪ ਵੀ ਇਸ ਨਾ ਪੰਜਾਬ ਦੀ ਧਰਤੀ ਤੇ ਵਿਚਰੋ ਤਾਂ ਤੇ ਨਾਲ ਹੀ ਸਾਰੇ ਜਿੰਨੇ ਵੀ ਸਿੱਖ ਪੰਥ ਦੇ ਆ ਸਾਰੇ ਜਿੰਨੇ ਵੀ ਸਿੱਖ ਪੰਥ ਦੇ ਨਮਾਇੰਦੇ ਨੇ ਖਾਲਸਾ ਪੰਥ ਦਾ ਸਾਥ ਸੰਗਤ ਸਭ ਨੂੰ ਨਾਲ ਲੈ ਕੇ ਚੱਲੀਏ ਸਬਦ ਦਾ ਸਤਕਾਰ ਕਰੀਏ ਸਭ ਨੂੰ ਨਾਲ ਨਾਲ ਲੈ ਕੇ ਚੱਲੀਏ ਇੱਕ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਈਏ ਜੇ ਅਸੀਂ ਕੋਈ ਪੰਜਾਬ ਦਾ ਸਵਾਰਨਾ ਚਾਹੁੰਦੇ ਹਾਂ ਤੇ ਸਾਧ ਸੰਗਤ ਜੀ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਾਂਗਾ ਕਿ ਆਪ ਜੀ ਉਨਾ ਦਾ ਵੱਧ ਛੜ ਕੇ ਸਾਥ ਦਵੋ ਆਪ ਜੀ ਹਨਾ ਉਹਨਾਂ ਜੋ ਵੀ ਆਪਾਂ ਨਾ ਜਿਵੇਂ ਵੀ ਆਪਾਂ ਉਹਨਾਂ ਨੂੰ ਨਾ ਅੱਗੇ ਲੈ ਕੇ ਆ ਸਕਦੇ ਆਪਾਂ ਆਪਣੀ ਕੋਸ਼ਿਸ਼ ਜ਼ਰੂਰ ਕਰੀਏ ਕਿ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਈਏ ਤਾਂ ਕਿ ਜਿਹੜਾ ਇਸ ਸਮੇਂ ਕੌਮ ਚ ਖਾਲਸਾ ਲੀਡਰਲੈਸ ਹੋਈ ਹੈ ਖਾਲਸਾ ਕੌਮ ਉਹ ਆਪਾਂ ਤਦ ਤੱਕ ਆਪਾਂ ਕੋਸ਼ਿਸ਼ ਕਰ ਸਕੀਏ ਆਪਣੇ ਤੌਰ ਤੇ ਕਿ ਭੈਣ ਜੀ ਵਿਚਰਨ ਤੇ ਆਪਣੀ ਸੇਵਾਵਾਂ ਨਿਭਾਣ ਹਾਂਜੀ ਤੇ ਸਾਡੇ ਸਭ ਤੋਂ ਵੱਡੇ ਭੈਣ ਜੀ ਪੈਣ ਅੰਮ੍ਰਿਤਕੁਰ ਖਾਲਸਾ ਮੈਂ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਤੁਸੀਂ ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਜਿੱਥੋਂ ਮਾਤਾ ਜੀ ਬੀਬੀ ਭੁੰਦੁਰ ਖਾਲਸਾ ਨੇ ਆਪਣਾ ਕੰਮ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਸੀ ਉੱਥੋਂ ਤੁਸੀਂ ਕਮਾਨ ਸੰਭੋ ਤੁਸੀਂ ਆਓ ਅੱਗੇ ਆਓ ਜਿਵੇਂ ਸਾਡੇ ਮਾਤਾ ਜੀ ਨੇ ਕੌਮ ਦੀ ਸੇਵਾ ਕੀਤੀ ਹੈ ਉਸੇ ਤਰ੍ਹਾਂ ਆਪ ਵੀ ਇਸ ਨਾ ਪੰਜਾਬ ਦੀ ਧਰਤੀ ਤੇ ਵਿਚਰੋਂ ਤਾਂ ਤੇ ਨਾਲ ਹੀ ਸਾਰੇ ਜਿੰਨੇ ਵੀ ਸਿੱਖ ਪੰਥ ਦੇ ਆ ਸਾਰੇ ਜਿੰਨੇ ਵੀ ਸਿੱਖ ਪੰਥ ਦੇ ਨਮਾਇੰਦੇ ਨੇ ਖਾਲਸਾ ਪੰਥ ਦਾ ਸਾਧ ਸੰਗਤ ਸਭ ਨੂੰ ਨਾਲ ਲੈ ਕੇ ਚੱਲੀਏ ਸਭ ਦਾ ਸਤਿਕਾਰ ਕਰੀਏ ਸਭ ਨੂੰ ਆ ਨਾ ਨਾਲ ਲੈ ਕੇ ਚੱਲੀਏ ਇੱਕ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਈਏ ਜੇ ਅਸੀਂ ਕੋਈ ਪੰਜਾਬ ਦਾ ਸਵਾਰਨਾ ਚਾਹੁੰਦੇ ਹਾਂ ਤੇ ਸਾਧ ਸੰਗਤ ਜੀ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਾਂਗਾ ਕਿ ਆਪ ਜੀ ਉਹਨਾਂ ਦਾ ਵੱਧ ਛੱਡ ਕੇ ਸਾਥ ਦਵੋ ਆਪ ਜੀ ਹਨਾ ਉਹਨਾਂ ਜੋ ਵੀ ਆਪਾਂ ਨਾ ਜਿਵੇਂ ਵੀ ਆਪਾਂ ਉਹਨਾਂ ਨੂੰ ਨਾ ਅੱਗੇ ਲੈ ਕੇ ਆ ਸਕਦੇ ਆਪਾਂ ਆਪਣੀ ਕੋਸ਼ਿਸ਼ ਜ਼ਰੂਰ ਕਰੀਏ ਕਿ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਈਏ ਤਾਂ ਕਿ ਜਿਹੜਾ ਇਸ ਸਮੇਂ ਕੌਮ ਚ ਖਾਲਸਾ ਲੀਡਰ ਲੀਟਰਲੈਸ ਹੋਈ ਹੈ ਖਾਲਸਾ ਕੌਮ ਉਹ ਆਪਾਂ ਤਦ ਤੱਕ ਆਪਾਂ ਕੋਸ਼ਿਸ਼ ਕਰ ਸਕੀਏ ਆਪਣੇ ਤੌਰ ਤੇ ਕਿ ਭੈਣ ਜੀ ਵਿਚਰਨ ਤੇ ਆਪਣੀ ਸੇਵਾਵਾਂ ਨਿਭਾਣ ਹਾਂਜੀ ਤੇ ਸਾਡੇ ਸਭ ਤੋਂ ਵੱਡੇ ਭੈਣ ਜੀ ਭੈਣ ਅਮਰਤਕੁਰ ਖਾਲਸਾ ਮਨਾ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਤੁਸੀਂ ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਜਿੱਥੋਂ ਮਾਤਾ ਜੀ ਬੀਬੀ ਭੂਗੌਰ ਖਾਲਸਾ ਨੇ ਆਪਣਾ ਕੰਮ ਛੱਡ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ ਸੀ ਉੱਥੋਂ ਤੁਸੀਂ ਕਮਾਨ ਸੰਭੋ ਤੁਸੀਂ ਆਓ ਅੱਗੇ ਆਓ ਜਿਵੇਂ ਸਾਡੇ ਮਾਤਾ ਜੀ ਨੇ ਕੌਮ ਦੀ ਸੇਵਾ ਕੀਤੀ ਹੈ ਉਸੇ ਤਰ੍ਹਾਂ ਆਪ ਵੀ ਇਸ ਨਾ ਪੰਜਾਬ ਦੀ ਧਰਤੀ ਤੇ ਵਿੱਚੋਂ ਤਾਂ ਤੇ ਨਾਲ ਹੀ ਸਾਰੇ ਜਿੰਨੇ ਵੀ ਸਿੱਖ ਪੰਥ ਦੇ ਆ ਸਾਰੇ ਜਿੰਨੇ ਵੀ ਸਿੱਖ ਪੰਥ ਦੇ ਨਮਾਇੰਦੇ ਨੇ ਖਾਲਸਾ ਪੰਥ ਸਾਧ ਸੰਗਤ ਸਭ ਨੂੰ ਨਾਲ ਲੈ ਕੇ ਚੱਲੀਏ ਸਬਦ ਦਾ ਸਤਕਾਰ ਕਰੀਏ ਸਭ ਨੂੰ ਉਹਨਾਂ ਨਾਲ ਲੈ ਕੇ ਚੱਲੀਏ ਇੱਕ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਈਏ ਜੇ ਅਸੀਂ ਕੋਈ ਪੰਜਾਬ ਦਾ ਸਵਾਰਨਾ ਚਾਹੁੰਦੇ ਹਾਂ ਤੇ ਸਾਧ ਸੰਗਤ ਜੀ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਾਂਗਾ ਕਿ ਆਪ ਜੀ ਉਹਨਾਂ ਦਾ ਵੱਧ ਛੱਡ ਕੇ ਸਾਥ ਦਿਵੋ ਆਪ ਜੀ ਹਨਾ ਉਹਨਾਂ ਜੋ ਵੀ ਆਪਾਂ ਨਾ ਜਿਵੇਂ ਵੀ ਆਪਾਂ ਉਹਨਾਂ ਨੂੰ ਨਾ ਅੱਗੇ ਲੈ ਕੇ ਆ ਸਕਦੇ ਆ ਆਪਾਂ ਆਪਣੀ ਕੋਸ਼ਿਸ਼ ਜ਼ਰੂਰ ਕਰੀਏ ਕਿ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਈਏ ਤਾਂ ਕਿ ਜਿਹੜਾ ਇਸ ਸਮੇਂ ਕੌਮ ਚ ਖਾਲਸਾ ਲੀਡਰ ਲੀਟਰਲੈਸ ਹੋਈ ਹੈ ਖਾਲਸਾ ਕੌਮ ਉਹ ਆਪਾਂ ਤਦ ਤੱਕ ਆਪਾਂ ਕੋਸ਼ਿਸ਼ ਕਰ ਸਕੀਏ ਆਪਣੇ ਤੌਰ ਤੇ ਕਿ ਭੈਣ ਜੀ ਵਿਚਰਨ ਤੇ ਆਪਣੀ ਸੇਵਾਵਾਂ ਨਿਭਾਣ ਹਾਂਜੀ